ਸਤਿ ਸ਼੍ਰੀ ਅਕਾਲ ਸੱਜਣੋ, ਬਹੁਤ ਬਹੁਤ ਤੁਹਾਡਾ welcome ਕਰਦੇ ਹਾਂ Pritam dairy farm ਦੇ ਵਿੱਚ ਸੱਜਣੋ। ਅੱਜ ਦੀ ਆਪਣੀ ਜਿਹੜੀ ਵਿਜ਼ਿਟ ਆ ਪਿੰਡ ਬੈਂਕਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ।
ਬਾਲਟੀਆਂ ਲਿਆ ਤੇ ਨਾ ਚੋਈਏ ਨਾ।
ਬਾਈ ਗੁਰਤਾਰ ਸਿੰਘ ਜੀ ਦੇ ਬੈਂਕਾ ਸਾਹਿਬ ਜੀ ਦੇ ਕੋਲ ਆਏ ਆ। ਚਾਰ ਪਸ਼ੂਆਂ ਦੀ ਡਿਟੇਲ ਕਰਨ ਲੱਗੇ ਆ ਸਾਂਝੀ, ਜੁੜੇ ਰਹੋ, ਕਰਦੇ ਹਾਂ ਗੱਲਬਾਤ ਬੈਂਕਾ ਸਾਹਿਬ ਜੀ ਨਾਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਜੀ?
ਐ ਕਿਰਪਾ ਗੁਰੂ ਰਾਮਦਾਸ ਦੀ, ਬੜੀ ਕਿਰਪਾ ਬਾਬੇ ਦੀਪ ਸਿੰਘ ਦੀ।
ਠੀਕ ਆ। ਹਾਂ, ਪਿੰਡ ਬੈਂਕਾ, ਠੀਕ, ਜ਼ਿਲ੍ਹਾ ਤਰਨਤਾਰਨ ਸਾਹਿਬ, ਠੀਕ ਹੈ।
ਪਿੰਡ ਬੈਂਕਾ, ਹਾਂਜੀ, ਜ਼ਿਲ੍ਹਾ ਤਰਨਤਾਰਨ। ਹਾਂਜੀ, ਅਠਾਨਵੇਂ ਇੱਕ ਛਪੰਜਾ ਇੱਕੀ ਨੌ ਸੌ ਨੌ, ਅਠਾਨਵੇਂ ਇੱਕ ਛਪੰਜਾ ਇੱਕੀ ਨੌ ਸੌ ਨੌ।
ਮੋਬਾਇਲ ਨੰਬਰ ਬਾਈ ਜੀ? ਇਹ ਕਿੰਨਵਾਂ ਸੂਆ ਝੋਟੀ? ਸੌ ਨੌ। ਤੇ ਝੋਟ ਅੱਛਾ, ਦੁੱਧ ਕਿੰਨਾ ਹੋਊਗਾ?
ਸੂਆ ਦੂਜਾ ਜੀ, ਪਿਓਰ ਕਾਲੀ ਸ਼ਾਹ ਮੋਹਰਾ ਨਾਲ ਚਾਊਗੀ, ਦੁੱਧ ਗਿਆਰਾਂ ਤੋਂ ਬਾਰਾਂ ਪਲੱਸ ਹੋਊਗਾ।
ਅੱਛਾ ਅੱਛਾ, ਤੋਰ ਕੇ ਮਾੜਾ ਜਿਹਾ ਤੋਰਾ ਚੈੱਕ ਕਰਵਾਈਏ। ਲਓ ਜੀ।
ਬਹੁਤ ਕੱਦ ਹਾਈਟ ਵਾਲੀ ਝੋਟੀ ਆ, ਚੌਦਾਂ ਪੰਦਰਾਂ ਕਿੱਲੋ ਚੰਗੀ ਸੇਵਾ ਦੇ ਚ ਹੋ ਜਾਊਗੀ।
ਅੱਛਾ,
ਅੱਠ ਹਫ਼ਤਾ ਹੋ ਗਿਆ ਸੂਈ ਨੂੰ, ਮੈਲਾ ਮੂਲਾ ਮਾਰੂ ਹੈ ਜੀ।
ਓਕੇ ਜੀ, ਓਕੇ ਓਕੇ ਓਕੇ। ਬਾਰਾਂ ਕਿੱਲੋ ਦੁੱਧ ਪਾ ਰਹੀ ਆ ਤੇ ਕੱਟਾ ਮਗਰ ਆ ਗਿਆ, ਮੇਲ ਕਾਫ ਸੱਜਣੋ। ਤੇ ਰੇਟ ਬਾਈ ਜੀ?
ਰੇਟ ਬਾਈ ਜੀ ਇਹਦਾ ਜਾਇਜ਼ ਹੀ, ਆਪਾਂ ਲੋਕੀ ਭਾਵੇਂ ਮੰਗਦੇ ਬਾਹਰ ਕਿਸੇ ਕੋਲ ਹੋਵੇ ਉਹਨੇ ਇੱਕ ਪੰਦਰਾਂ ਵੀਹ ਮੰਗਣਾ, ਆਪਾਂ ਇੱਕ ਦੋ ਦੀ ਦੇਣੀ ਆ।
ਹੂੰ ਸੱਜਣੋ ਚਲੋ ਦੋ ਹਜ਼ਾਰ ਉਤਲਾ ਡਿਸਕਾਊਂਟ ਹੋ ਜਾਊਗਾ, ਪੂਰੇ ਲੱਖ ਦੀ ਤੁਹਾਨੂੰ।
ਨਹੀਂ ਹੋਣਾ ਥੋੜਾ ਬਹੁਤਾ ਹੀ ਮਾਨਤਾ ਹੋਣਾ ਨਾ, ਮੇਰਾ ਕੰਮ ਥੋੜਾ ਜਿਹਾ ਹਾਈ ਬਰੀਕ ਜਿਹਾ ਹੀ ਆ।
ਮ ਮੌਕੇ 'ਤੇ ਕੋਈ ਗੱਲ ਨਹੀਂ, ਘਰ ਆਇਓ, ਫੋਨ ਜ਼ਰੂਰ ਲਾਇਓ, ਠੀਕ ਆ। ਦੂਜੇ ਨੰਬਰ 'ਤੇ ਵੈੜ ਪਹਿਲਾ ਸੂਆ ਪਲਾਉਣੀ ਆ।
ਹਾਂਜੀ ਹਾਂਜੀ, ਪਹਿਲਾ ਪਲੂਣ
ਹਾਂ, ਧਾਰਾਂ ਧੁਰਾਂ ਲਵਾਇਓ ਮਾੜੀਆਂ ਜਿਹੀਆਂ। ਤੇ ਸੱਜਣੋ ਧਾਰਾਂ ਧੁਰਾਂ ਲਵਾ ਕੇ ਤੁਹਾਨੂੰ ਬਾਈ ਜੀ ਵਿਖਾ ਦੇਣਗੇ।
ਬਹੁਤ ਜ਼ਿਆਦਾ ਚਵਾਈ ਲੱਗੀ ਆ, ਕੋਈ ਤੁਹਾਨੂੰ ਮੇਰਾ ਵੀਰ ਭਾਵੇਂ ਹੱਥ ਨਾ ਲਾਵੇ, ਮੇਰੀ ਗਰੰਟੀ ਹੋਊਗੀ।
ਵਾਹ ਵਾਹ ਵਾਹ, ਸੌ ਦੀ ਸੌ ਆ।
ਆਪਦੇ ਘਰੇ ਜਾ ਕੇ ਚਵਾ ਕੇ ਫਿਰ ਪੈਸੇ ਦਵੇ ਤਸੱਲੀ ਕਰਕੇ।
ਹਾਂ, ਤੋਰਿਓ ਤੋਰਿਓ ਮਾੜੀ ਜੀ। ਲਓ ਜੀ,
ਛਿੱਗੀ ਦੇ ਦੰਦ ਬਰਾਬਰ ਕਰਨ ਦਾ ਹੀ ਆ, ਪੂਰੀ ਹਾਈਟ ਕੱਦ ਵਾਲੀ ਵੈੜ ਆ।
ਪੂਰੀ ਸੱਜਣੋ ਜਵਾਨ ਜੂਨ। ਓਕੇ,
ਪੰਦਰਾਂ ਤੋਂ ਸੋਲਾਂ ਕਿੱਲੋ ਦੁੱਧ ਹੋਊ ਇਸ ਟਾਈਮ।
ਠੀਕ ਆ। ਤੇ ਬਾਈ ਜੀ ਇਹਦਾ ਰੇਟ
ਰੇਟ ਸ਼ਾਹ ਜੀ ਇਹਦਾ ਕੋਈ ਅੱਸੀ ਪਚਾਸੀ ਨਹੀਂ, ਪਝੱਤਰ ਹਜ਼ਾਰ ਦੀ ਦੇਣੀ ਆ, ਕੋਈ ਥੋੜਾ ਬਹੁਤਾ ਮਾਨਤਾ ਨਹੀਂ ਹੋਣਾ,
ਉਹ 'ਚੋਂ ਕਿ ਨਹੀਂ ਛੋੜ? ਸੱਤ ਹਜ਼ਾਰ ਸੱਜਣੋ ਛੋੜ ਕਰਕੇ ਅਠਾਹਠ ਦੀ ਮਿਲ ਜੂ।
ਦੇ ਦਾਂਗੇ ਜੀ।
ਅਠਾਹਠ ਹਜ਼ਾਰ ਦੀ ਦੇ ਦਿਓ, ਚੱਲ ਠੀਕ ਆ। ਦੂਜੇ ਨੰਬਰ 'ਤੇ ਆ ਗਈ ਵੀਹ ਬਾਈ ਕਿੱਲੋ ਵਾਲੀ, ਹੈ ਨਾ।
ਹਾਂਜੀ ਹਾਂਜੀ,
ਇਹਦਾ ਮਾਲਕਾਂ ਨੇ ਰਿਕਾਰਡ ਬਾਈ ਨੂੰ ਦੱਸਿਆ ਕਿ ਕਿੰਨਾ ਰਿਕਾਰਡ ਦੱਸਿਆ ਅੱਜ?
ਰਿਕਾਰਡ ਦੇ ਅਗਲਿਆਂ ਦੇ ਚੌਵੀ ਪੱਚੀ ਕਿੱਲੋ ਦੁੱਧ ਚੋਇਆ, ਪਰ ਮੈਂ ਨਹੀਂ ਕੋਈ ਦਿੰਦਾ ਸ਼ਾਇਦ, ਮੇਰੀ ਕੋਈ ਗਾਰੰਟੀ ਨਹੀਂ।
ਹਾਂ, ਗਰੰਟੀ ਕੋਈ ਨਹੀਂ।
ਕੋਈ ਆਪਦੀ ਪਰਖ ਵੇਖੇ, ਆਪਦੀ ਤਸੱਲੀ ਵੇਖੇ ਵੀ ਕਿੰਨਾ ਦੇ ਸਕਦੀ ਹੈ।
ਓਕੇ, ਸਹੀ ਗੱਲ ਆ।
ਹੈਂ
ਤੋਰਿਓ ਮਾੜੇ ਜੀ।
ਲਓ ਜੀ ਸੱਜਣੋ, ਬੜੇ
ਆਪਾਂ ਕੋਈ ਝੂਠ ਪਰਾਲ ਮਾਰ ਕੇ ਨਹੀਂ ਸੰਧੂ ਸਾਹਿਬ ਮਾਲ ਵੇਚਿਆ ਤੇ ਨਾ ਵੇਚਣਾ, ਨਾ ਵਿਕੇ ਵੱਖਰੀ ਗੱਲ ਆ।
ਓਕੇ ਜੀ, ਠੀਕ ਹੈ ਜੀ। ਲਓ,
ਜਿਹੜੀ ਗੱਲ ਹੋਊ ਸੱਚਾਈ ਦੱਸਣੀ ਆ, ਤਾਂ ਸੱਚਾਈ ਦਾ ਬਾਬਾ ਦੀਪ ਸਿੰਘ ਮੁੱਲ ਵੀ ਪਾਉਂਦਾ।
ਬਿਲਕੁਲ ਜੀ, ਸਹੀ ਗੱਲ ਹੈ ਜੀ।
ਆਹੋ,
ਲਿਓ, ਚਲ ਇੱਥੋਂ ਬੰਦ, ਪਾਣੀ ਪੀ ਲੈਣ ਦਿਓ।
ਤੇ ਕੋਈ ਨਹੀਂ ਫੇਰਦਾ ਲੈਣੀ।
ਓਕੇ, ਉਹ ਲਓ ਜੀ,
ਇਹ ਗਾਂ ਖੁੱਲੀ ਰਹੀ ਹੈ, ਧਲਿਆਰੇ ਤੋਂ ਥੋੜਾ ਜਿਹਾ ਕਰਦੀ ਆ।
ਔਲ ਕਰਤੀ ਹੈ। ਤੇ ਬਾਈ ਜੀ ਇਹਦੀ ਕੀਮਤ
ਇਹਦੀ ਕੀਮਤ ਸ਼ਾਹ ਜੀ
ਪਝੱਤਰ ਹਜ਼ਾਰ ਜੈਸਨ ਹੋ ਕਰਦਾ।
ਪਝੱਤਰ ਹਜ਼ਾਰ ਦੀ ਦੇਣੀ ਆ, ਭਾਵੇਂ ਅੱਸੀ ਹੋਵੇ ਭਾਵੇਂ ਪਚਾਸੀ ਹੋਵੇ।
ਠੀਕ ਹੈ।
ਹਾਂਜੀ
ਉਹ ਅੱਗੇ ਆ ਗਈ ਪਹਿਲਾ ਸੂਆ ਪਲੂਣ ਵਛੀ ਹੈ।
ਹਾਂਜੀ, ਪਹਿਲਾ ਸੂਆ ਪਲੂਣ ਅੱਛੀ ਆ, ਦਿਨ ਇਹਦੇ ਦਸ ਬਾਰਾਂ ਬਾਕੀ ਆ।
ਹਾਂ, ਓਕੇ ਜੀ।
ਠੰਡੀ ਤੋਂ ਧੀਰੀ ਪੂਰੀ ਵੈੜ ਆ ਇਹ, ਇਹ ਨੀ ਕੋਈ ਇਹੋ ਜਿਹੀ ਗੱਲ ਨਹੀਂ ਆ।
ਹਾਂ, ਲਾਇਓ ਤੋਰਿਓ
ਬਾਕੀ ਬਹੁਤ ਆ ਚੱਡੇ ਕੋ ਦੀ ਕੁਆਲਿਟੀ ਵਿਖਾ ਮੇਰਾ
ਜੀ। ਲਓ ਜੀ, ਲਓ ਲਾਇਓ, ਕੁਆਲਿਟੀ ਚੰਗੀ ਹੈ ਨਾ,
ਥਣ ਬੜਾ ਲੱਗਾ।
ਬਿਲਕੁਲ ਸਪੈਸ਼ਲ। ਲਓ ਬੰਦ ਹੋ ਜੀ। ਬਾਈ ਜੀ ਇਹਦੀ ਕੀਮਤ ਕਿੰਨੀ ਕੁ ਰਹਿ ਗਈ?
ਇਹਦੀ ਕੀਮਤ ਸ਼ਾਹ ਜੀ ਸੱਠ ਹਜ਼ਾਰ ਦੀ ਦੇ ਦਾਂਗੇ, ਮਾਨ ਤਾਨ ਹੋ ਜੂ।
ਤਿੰਨ ਹਜ਼ਾਰ ਛੋ ਸੱਜਣੋ, ਸੱਠ ਦੇ ਵਿੱਚੋਂ ਚਾਰ ਹਜ਼ਾਰ ਛੋਟ ਕਰਕੇ ਛਪੰਜਾ ਦੀ ਐਂਡ ਕਰਾ ਦਾਂਗੇ। ਬਾਕੀ ਖਰੀਦਦਾਰੀ ਕਰਿਓ, ਜਾਇਜ਼ ਆ ਰੇਟ ਹੈ ਨਾ।
ਇਹਦੇ ਚੋਂ ਛੋਟ ਛੱਪਾ ਹੀ ਹੋਣਾ ਵੀਰ।